ਅੱਜ ਅਸੀਂ ਗੱਲ ਕਰਾਂਗੇ ਅਸਥਮਾ ਦੀ। ਅਸਥਮਾ ਕਿਉਂ ਹੁੰਦਾ ਹੈ? ਸਭ ਤੋਂ ਵੱਡਾ ਰੀਜ਼ਨ ਹੈ ਪੋਲਿਊਸ਼ਨ। ਜਿਹੜਾ ਹਵਾ ਦੇ ਵਿੱਚ ਪੋਲਿਊਸ਼ਨ ਹੈ, ਉਹਦੇ ਕਰਕੇ ਅਸਥਮਾ ਹੁੰਦਾ ਹੈ। ਇਹ ਚੇਂਜਿੰਗ ਵੈਦਰ ਹੈ, ਇਹਦੇ ਨਾਲ ਬ੍ਰੌਂਕਾਈਟਸ ਅਸਥਮਾ ਹੁੰਦਾ ਹੈ। ਜਿਵੇਂ ਗਰਮੀ ਤੋਂ ਸਰਦੀ ਆਉਂਦੀ ਹੈ, ਸਰਦੀ ਤੋਂ ਗਰਮੀ ਆਉਂਦੀ ਹੈ। ਇਸ ਤੋਂ ਇਲਾਵਾ ਇਹ ਜੈਨੇਟਿਕਲੀ ਹੁੰਦਾ ਹੈ। ਕਈ ਵਾਰੀ ਤੁਹਾਨੂੰ ਤੁਹਾਡੇ ਪੇਰੈਂਟਸ ਤੋਂ ਇਨਹੈਰਿਟਿਡ ਜੀਨਸ 'ਚ ਮਿਲ ਜਾਂਦਾ ਹੈ। ਅਸੀਂ ਇਹਦੇ ਤੋਂ ਘਰ ਬੈਠ ਕੇ ਕਿਸ ਤਰ੍ਹਾਂ ਬਚਾਅ ਕਰ ਸਕਦੇ ਹਾਂ? ਸਾਡੀ ਕਿਚਨ ਦੇ ਵਿੱਚ ਹਲਦੀ ਹੈ, ਤੁਸੀਂ ਹਲਦੀ ਦਾ ਇਸਤੇਮਾਲ ਕਰੋ। ਪਾਣੀ ਚ ਉਬਾਲ ਕੇ ਹਲਦੀ ਤੇ ਅਦਰਕ ਲਓ, ਇਹਦੇ ਨਾਲ ਤੁਹਾਡੇ ਅਸਥਮਾ ਨੂੰ ਆਰਾਮ ਆਏਗਾ। ਇਸ ਤੋਂ ਇਲਾਵਾ ਤੁਸੀਂ ਜਿੰਜਰ ਟੀ ਘਰ ਬਣਾ ਸਕਦੇ ਹੋ। ਅਦਰਕ ਦੇ ਵਿੱਚ ਨਿੰਬੂ ਤੇ ਦਾਲਚੀਨੀ ਦਾ ਟੁਕੜਾ ਪਾ ਕੇ ਇਹਨੂੰ ਉਬਾਲ ਕੇ ਲੈ ਸਕਦੇ ਹੋ। ਅਗਰ ਤੁਸੀਂ ਚਾਹੁੰਦੇ ਹੋ ਅਸਥਮਾ ਦਾ ਇਲਾਜ, ਤੇ ਤੁਸੀਂ ਅਗਰ ਅਦਰਕ ਕੱਦੂਕਸ ਕਰਕੇ ਉਹਨੂੰ ਸ਼ਹਿਦ ਦੇ ਨਾਲ ਮਿਕਸ ਕਰਕੇ ਲੋਗੇ, ਤੁਹਾਡੇ ਗਲੇ ਨੂੰ ਬਹੁਤ ਆਰਾਮ ਦੇਗਾ। ਮੁਲੱਠੀ ਤੁਸੀਂ ਐਡ ਕਰ ਸਕਦੇ ਹੋ, ਮੁਲੱਠੀ ਨੂੰ ਚੂਸੋ, ਉਹਦੇ ਨਾਲ ਤੁਹਾਡੀ ਸਾਂਸ ਲੈਣ ਦੀ ਤਕਲੀਫ ਖਤਮ ਹੋਏਗੀ। ਅੱਜ ਅਸੀਂ ਗੱਲ ਕਰਾਂਗੇ ਅਸਥਮਾ ਦੀ। ਅਸਥਮਾ ਕਿਉਂ ਹੁੰਦਾ ਹੈ? ਸਭ ਤੋਂ ਵੱਡਾ ਰੀਜ਼ਨ ਹੈ ਪੋਲਿਊਸ਼ਨ। ਜਿਹੜਾ ਹਵਾ ਦੇ ਵਿੱਚ ਪੋਲਿਊਸ਼ਨ ਹੈ, ਉਹਦੇ ਕਰਕੇ ਅਸਥਮਾ ਹੁੰਦਾ ਹੈ। ਇਹ ਚੇਂਜਿੰਗ ਵੈਦਰ ਹੈ, ਇਹਦੇ ਨਾਲ ਬ੍ਰੌਂਕਾਈਟਸ ਅਸਥਮਾ ਹੁੰਦਾ ਹੈ। ਜਿਵੇਂ ਗਰਮੀ ਤੋਂ ਸਰਦੀ ਆਉਂਦੀ ਹੈ, ਸਰਦੀ ਤੋਂ ਗਰਮੀ ਆਉਂਦੀ ਹੈ। ਇਸ ਤੋਂ ਇਲਾਵਾ ਇਹ ਜੈਨੇਟਿਕਲੀ ਹੁੰਦਾ ਹੈ। ਕਈ ਵਾਰੀ ਤੁਹਾਨੂੰ ਤੁਹਾਡੇ ਪੇਰੈਂਟਸ ਤੋਂ ਇਨਹੈਰਿਟਿਡ ਜੀਨਸ 'ਚ ਮਿਲ ਜਾਂਦਾ ਹੈ। ਅਸੀਂ ਇਹਦੇ ਤੋਂ ਘਰ ਬੈਠ ਕੇ ਕਿਸ ਤਰ੍ਹਾਂ ਬਚਾਅ ਕਰ ਸਕਦੇ ਹਾਂ? ਸਾਡੀ ਕਿਚਨ ਦੇ ਵਿੱਚ ਹਲਦੀ ਹੈ, ਤੁਸੀਂ ਹਲਦੀ ਦਾ ਇਸਤੇਮਾਲ ਕਰੋ। ਪਾਣੀ ਚ ਉਬਾਲ ਕੇ ਹਲਦੀ ਤੇ ਅਦਰਕ ਲਓ, ਇਹਦੇ ਨਾਲ ਤੁਹਾਡੇ ਅਸਥਮਾ ਨੂੰ ਆਰਾਮ ਆਏਗਾ। ਇਸ ਤੋਂ ਇਲਾਵਾ ਤੁਸੀਂ ਜਿੰਜਰ ਟੀ ਘਰ ਬਣਾ ਸਕਦੇ ਹੋ। ਅਦਰਕ ਦੇ ਵਿੱਚ ਨਿੰਬੂ ਤੇ ਦਾਲਚੀਨੀ ਦਾ ਟੁਕੜਾ ਪਾ ਕੇ ਇਹਨੂੰ ਉਬਾਲ ਕੇ ਲੈ ਸਕਦੇ ਹੋ। ਅਗਰ ਤੁਸੀਂ ਚਾਹੁੰਦੇ ਹੋ ਅਸਥਮਾ ਦਾ ਇਲਾਜ, ਤੇ ਤੁਸੀਂ ਅਗਰ ਅਦਰਕ ਕੱਦੂਕਸ ਕਰਕੇ ਉਹਨੂੰ ਸ਼ਹਿਦ ਦੇ ਨਾਲ ਮਿਕਸ ਕਰਕੇ ਲੋਗੇ, ਤੁਹਾਡੇ ਗਲੇ ਨੂੰ ਬਹੁਤ ਆਰਾਮ ਦੇਗਾ। ਮੁਲੱਠੀ ਤੁਸੀਂ ਐਡ ਕਰ ਸਕਦੇ ਹੋ, ਮੁਲੱਠੀ ਨੂੰ ਚੂਸੋ, ਉਹਦੇ ਨਾਲ ਤੁਹਾਡੀ ਸਾਂਸ ਲੈਣ ਦੀ ਤਕਲੀਫ ਖਤਮ ਹੋਏਗੀ। ਅੱਜ ਅਸੀਂ ਗੱਲ ਕਰਾਂਗੇ ਅਸਥਮਾ ਦੀ। ਅਸਥਮਾ ਕਿਉਂ ਹੁੰਦਾ ਹੈ? ਸਭ ਤੋਂ ਵੱਡਾ ਰੀਜ਼ਨ ਹੈ ਪੋਲਿਊਸ਼ਨ। ਜਿਹੜਾ ਹਵਾ ਦੇ ਵਿੱਚ ਪੋਲਿਊਸ਼ਨ ਹੈ, ਉਹਦੇ ਕਰਕੇ ਅਸਥਮਾ ਹੁੰਦਾ ਹੈ। ਇਹ ਚੇਂਜਿੰਗ ਵੈਦਰ ਹੈ, ਇਹਦੇ ਨਾਲ ਬ੍ਰੌਂਕਾਈਟਸ ਅਸਥਮਾ ਹੁੰਦਾ ਹੈ। ਜਿਵੇਂ ਗਰਮੀ ਤੋਂ ਸਰਦੀ ਆਉਂਦੀ ਹੈ, ਸਰਦੀ ਤੋਂ ਗਰਮੀ ਆਉਂਦੀ ਹੈ। ਇਸ ਤੋਂ ਇਲਾਵਾ ਇਹ ਜੈਨੇਟਿਕਲੀ ਹੁੰਦਾ ਹੈ। ਕਈ ਵਾਰੀ ਤੁਹਾਨੂੰ ਤੁਹਾਡੇ ਪੇਰੈਂਟਸ ਤੋਂ ਇਨਹੈਰਿਟਿਡ ਜੀਨਸ 'ਚ ਮਿਲ ਜਾਂਦਾ ਹੈ। ਅਸੀਂ ਇਹਦੇ ਤੋਂ ਘਰ ਬੈਠ ਕੇ ਕਿਸ ਤਰ੍ਹਾਂ ਬਚਾਅ ਕਰ ਸਕਦੇ ਹਾਂ? ਸਾਡੀ ਕਿਚਨ ਦੇ ਵਿੱਚ ਹਲਦੀ ਹੈ, ਤੁਸੀਂ ਹਲਦੀ ਦਾ ਇਸਤੇਮਾਲ ਕਰੋ। ਪਾਣੀ ਚ ਉਬਾਲ ਕੇ ਹਲਦੀ ਤੇ ਅਦਰਕ ਲਓ, ਇਹਦੇ ਨਾਲ ਤੁਹਾਡੇ ਅਸਥਮਾ ਨੂੰ ਆਰਾਮ ਆਏਗਾ। ਇਸ ਤੋਂ ਇਲਾਵਾ ਤੁਸੀਂ ਜਿੰਜਰ ਟੀ ਘਰ ਬਣਾ ਸਕਦੇ ਹੋ। ਅਦਰਕ ਦੇ ਵਿੱਚ ਨਿੰਬੂ ਤੇ ਦਾਲਚੀਨੀ ਦਾ ਟੁਕੜਾ ਪਾ ਕੇ ਇਹਨੂੰ ਉਬਾਲ ਕੇ ਲੈ ਸਕਦੇ ਹੋ। ਅਗਰ ਤੁਸੀਂ ਚਾਹੁੰਦੇ ਹੋ ਅਸਥਮਾ ਦਾ ਇਲਾਜ, ਤੇ ਤੁਸੀਂ ਅਗਰ ਅਦਰਕ ਕੱਦੂਕਸ ਕਰਕੇ ਉਹਨੂੰ ਸ਼ਹਿਦ ਦੇ ਨਾਲ ਮਿਕਸ ਕਰਕੇ ਲੋਗੇ, ਤੁਹਾਡੇ ਗਲੇ ਨੂੰ ਬਹੁਤ ਆਰਾਮ ਦੇਗਾ। ਮੁਲੱਠੀ ਤੁਸੀਂ ਐਡ ਕਰ ਸਕਦੇ ਹੋ, ਮੁਲੱਠੀ ਨੂੰ ਚੂਸੋ, ਉਹਦੇ ਨਾਲ ਤੁਹਾਡੀ ਸਾਂਸ ਲੈਣ ਦੀ ਤਕਲੀਫ ਖਤਮ ਹੋਏਗੀ। ਅੱਜ ਅਸੀਂ ਗੱਲ ਕਰਾਂਗੇ ਅਸਥਮਾ ਦੀ। ਅਸਥਮਾ ਕਿਉਂ ਹੁੰਦਾ ਹੈ? ਸਭ ਤੋਂ ਵੱਡਾ ਰੀਜ਼ਨ ਹੈ ਪੋਲਿਊਸ਼ਨ। ਜਿਹੜਾ ਹਵਾ ਦੇ ਵਿੱਚ ਪੋਲਿਊਸ਼ਨ ਹੈ, ਉਹਦੇ ਕਰਕੇ ਅਸਥਮਾ ਹੁੰਦਾ ਹੈ। ਇਹ ਚੇਂਜਿੰਗ ਵੈਦਰ ਹੈ, ਇਹਦੇ ਨਾਲ ਬ੍ਰੌਂਕਾਈਟਸ ਅਸਥਮਾ ਹੁੰਦਾ ਹੈ। ਜਿਵੇਂ ਗਰਮੀ ਤੋਂ ਸਰਦੀ ਆਉਂਦੀ ਹੈ, ਸਰਦੀ ਤੋਂ ਗਰਮੀ ਆਉਂਦੀ ਹੈ। ਇਸ ਤੋਂ ਇਲਾਵਾ ਇਹ ਜੈਨੇਟਿਕਲੀ ਹੁੰਦਾ ਹੈ। ਕਈ ਵਾਰੀ ਤੁਹਾਨੂੰ ਤੁਹਾਡੇ ਪੇਰੈਂਟਸ ਤੋਂ ਇਨਹੈਰਿਟਿਡ ਜੀਨਸ 'ਚ ਮਿਲ ਜਾਂਦਾ ਹੈ। ਅਸੀਂ ਇਹਦੇ ਤੋਂ ਘਰ ਬੈਠ ਕੇ ਕਿਸ ਤਰ੍ਹਾਂ ਬਚਾਅ ਕਰ ਸਕਦੇ ਹਾਂ?
ਸਾਡੀ ਕਿਚਨ ਦੇ ਵਿੱਚ ਹਲਦੀ ਹੈ, ਤੁਸੀਂ ਇਹਦਾ ਹਲਦੀ ਦਾ ਇਸਤੇਮਾਲ ਕਰੋ। ਪਾਣੀ ਚ ਉਬਾਲ ਕੇ ਹਲਦੀ ਤੇ ਅਦਰਕ ਲਓ, ਇਹਦੇ ਨਾਲ ਤੁਹਾਡੇ ਅਸਥਮਾ ਨੂੰ ਆਰਾਮ ਆਏਗਾ। ਇਸ ਤੋਂ ਇਲਾਵਾ ਤੁਸੀਂ ਜਿੰਜਰ ਟੀ ਘਰ ਬਣਾ ਸਕਦੇ ਹੋ। ਅਦਰਕ ਦੇ ਵਿੱਚ ਨਿੰਬੂ ਤੇ ਦਾਲਚੀਨੀ ਦਾ ਟੁਕੜਾ ਪਾ ਕੇ ਇਹਨੂੰ ਉਬਾਲ ਕੇ ਲੈ ਸਕਦੇ ਹੋ। ਅਗਰ ਤੁਸੀਂ ਚਾਹੁੰਦੇ ਹੋ ਅਸਥਮਾ ਦਾ ਇਲਾਜ, ਤੇ ਤੁਸੀਂ ਅਗਰ ਅਦਰਕ ਕੱਦੂਕਸ ਕਰਕੇ ਉਹਨੂੰ ਸ਼ਹਿਦ ਦੇ ਨਾਲ ਮਿਕਸ ਕਰਕੇ ਲੋਗੇ, ਤੁਹਾਡੇ ਗਲੇ ਨੂੰ ਬਹੁਤ ਆਰਾਮ ਦੇਗਾ। ਮੁਲੱਠੀ ਤੁਸੀਂ ਐਡ ਕਰ ਸਕਦੇ ਹੋ, ਮੁਲੱਠੀ ਨੂੰ ਚੂਸੋ, ਉਹਦੇ ਨਾਲ ਤੁਹਾਡੀ ਸਾਂਸ ਲੈਣ ਦੀ ਤਕਲੀਫ ਖਤਮ ਹੋਏਗੀ।